ਚਾਰ ਚਾਰ ਪੇਪਰ ਪਾਸ ਕਰਕੇ ਬੈਠੇ ਹਾਂ ਇੱਥੇ ਸੜਕਾਂ ਤੇ।
ਅੱਛਾ।
ਤਿੰਨ ਸਾਲ ਹੋ ਗਏ ਰੁਲਦਿਆਂ ਨੂੰ ਸਾਨੂੰ।
ਇਹ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਇਹ ਬੇਰੁਜ਼ਗਾਰ ਕੁੜੀਆਂ ਤੇ ਮੁੰਡੇ ਆ ਕੇ ਬੈਠੇ ਨੇ। ਚਫੇਰੇ ਪੁਲਿਸ ਦਾ ਵੱਡਾ ਘੇਰਾ ਹੈ। ਜਿੰਨੀ ਗਿਣਤੀ ਉਹਨਾਂ ਦੀ ਆ, ਉਦੋਂ ਵੱਧ ਪੁਲਿਸ ਆਈ ਹੋਈ ਆ।
ਇਹਨਾਂ ਦੀ ਜਿਹੜੀ ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਹੈ। ਹੁਣ ਇੰਨੇ ਬੱਚੇ ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਇੱਥੇ ਭੁੱਖੇ ਮਰ ਰਹੇ ਹਾਂ, ਸਵੇਰ ਦੇ ਗਰਮੀ 'ਚ ਮਰ ਰਹੇ ਹਾਂ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ। ਮੀਟਿੰਗਾਂ ਦੇ ਦਿੰਦੇ ਨੇ, ਮੀਟਿੰਗਾਂ ਦੇ ਕੇ ਮੀਟਿੰਗਾਂ ਕਰਦੇ ਨਹੀਂਗੇ।
ਸਾਡੇ ਹੀ ਘਰਾਂ ਦੀਆਂ ਧੀਆਂ ਭੈਣਾਂ ਨੇ, ਸਾਡੀਆਂ ਆਪਣੀਆਂ ਧੀਆਂ ਭੈਣਾਂ ਪੰਜਾਬ ਦੀਆਂ ਸਾਡੀਆਂ ਇਹ ਬੈਠੀਆਂ ਨੇ। ਭੈਣ ਜੀ, ਕੀ ਮਸਲਾ ਤੁਹਾਡਾ?
ਸਾਡੀ ਉਨਾਹਠ ਚੁਰਾਨਵੇਂ ਭਰਤੀ ਆਈ ਨੂੰ ਤਿੰਨ ਸਾਲ ਹੋ ਗਏ ਨੇ, ਜੋ ਲਮਕ ਰਹੀ ਹੈ, ਹੱਲੇ ਤੱਕ ਪੂਰੀ ਨਹੀਂ ਕਰ ਰਹੀ ਸਰਕਾਰ। ਪ੍ਰਸ਼ਾਸਨ ਸਾਡੇ ਤੇ ਦਬਾਅ ਬਣਾ ਰਿਹਾ ਕਿ ਆਪਦੇ ਘਰਾਂ ਨੂੰ ਚਲਦੇ ਰਹੋ। ਨਾ ਹੀ ਸਾਡੀ ਕੋਈ ਮੀਟਿੰਗ ਹੋ ਰਹੀ ਹੈ। ਮੀਟਿੰਗ ਪੰਜ ਵਾਰੀ ਦਾ ਕਹਿ ਚੁੱਕੇ ਨੇ, ਪਰ ਪੰਜੋਂ ਵਾਰੀ ਸਾਡੇ ਨਾਲ ਧੋਖਾ ਹੋਇਆ ਹੈ। ਕੋਈ ਮੀਟਿੰਗ ਨਹੀਂ ਕਰਦੇ ਸਾਡੇ ਨਾਲ, ਨਾ ਹੀ ਮੰਤਰੀ ਸਾਹਿਬ ਕਰਦੇ ਨੇ, ਨਾ ਹੀ ਸਿੱਖਿਆ ਮੰਤਰੀ ਕਰਦੇ ਨੇ ਤੇ ਨਾ ਹੀ ਭਗਵੰਤ ਮਾਨ ਸਾਹਿਬ ਕਰਦੇ ਨੇ। ਸਾਡੀ ਇੱਕੋ ਇੱਕ ਮੰਗ ਹੈ, ਸਾਡੀ ਭਰਤੀ ਪੂਰੀ ਕੀਤੀ ਜਾਵੇ।
ਪਰ ਪਰ ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਵੱਡੇ ਪੱਧਰ ਤੇ ਨੌਕਰੀਆਂ ਦੇ ਰਹੇ ਆ, ਪੰਜਾਬ 'ਚ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ ਹੈ।
ਸਰ, ਸਰ ਸਾਰੇ ਝੂਠੇ ਨੇ।
ਹਾਂਜੀ।
ਸਿੱਖਿਆ ਕ੍ਰਾਂਤੀ ਤੁਹਾਡੇ ਪਿੱਛੇ ਬੈਠੀ ਵੇਖ ਲਓ।
ਸੜਕਾਂ ਤੇ ਰੋਲ ਰਹੀ ਹੈ, ਜੋ ਤੁਸੀਂ ਦੇਖ ਰਹੇ ਹੋ ਸੜਕਾਂ ਜੋ
ਚਾਰ ਚਾਰ ਪੇਪਰ ਦੇ ਕੇ ਅਸੀਂ ਬੈਠੇ ਹਾਂ।
ਹਾਂਜੀ।
ਚਾਰ ਚਾਰ ਪੇਪਰ ਪਾਸ ਕਰਕੇ ਬੈਠੇ ਹਾਂ ਇੱਥੇ ਸੜਕਾਂ ਤੇ।
ਅੱਛਾ।
ਤਿੰਨ ਸਾਲ ਹੋ ਗਏ ਰੁਲਦਿਆਂ ਨੂੰ ਸਾਨੂੰ। ਦੋ ਸਾਲ ਹੋ ਗਏ ਸਾਡੇ ਡਾਕੂਮੈਂਟ ਜਮ੍ਹਾਂ ਹੋਏ ਨੂੰ। ਨੌਕਰੀ ਕਿੱਥੇ ਹੋਵੇ? ਪੰਜ ਛੇ ਹਜ਼ਾਰ ਦੀ ਪਰਚੀ ਸੀ, ਛੱਬੀ ਸੌ ਲਗਾ ਕੇ ਕਹਿੰਦੇ ਉਨਾਹਠ ਚੁਰਾਨਵੇਂ ਪੂਰੀ ਹੋ ਗਈ। ਫਿਰ ਅਸੀਂ ਕਿੱਧਰ ਗਏ? ਪੈਂਤੀ ਸੌ ਪਿਛਲਾ ਕਿੱਧਰ ਗਿਆ? ਸਰਕਾਰ ਨੂੰ ਪੁੱਛਣ ਵਾਲਾ ਹੋਵੇ। ਫਿਰ ਅਸੀਂ ਐਵੇਂ ਆ ਗਏ, ਅਸੀਂ ਪੇਪਰ ਨਹੀਂ ਦਿੱਤਾ ਕਿ ਅਸੀਂ ਡਬਲ ਡਬਲ ਫੀਸਾਂ ਭਰਾਈਆਂ ਨੇ ਸਾਡੇ ਤੋਂ ਇਹਨਾਂ ਨੇ।
ਅੱਛਾ, ਮਤਲਬ ਸਰਕਾਰ ਤੁਹਾਨੂੰ ਰੱਖਿਆ ਦੇ ਖਾਤੇ 'ਚ ਪ੍ਰਚਾਰ ਕਰ ਰਹੀ ਹੈ ਪਰ ਰੱਖ ਨਹੀਂ ਰਹੀ।
ਰੱਖ ਨਹੀਂ ਰਹੀ ਸਰ ਸਾਨੂੰ। ਜੇ ਰੱਖਿਆ ਹੁੰਦਾ ਤਾਂ ਸਿੱਧੇ ਸੜ ਸੜਕਾਂ ਤੇ ਥੋੜੀ ਰੁਲਦੇ ਹੁੰਦੇ। ਪੂਰੇ ਪੰਜਾਬ ਚੋਂ ਆਏ, ਤੁਸੀਂ ਦੇਖ ਲਓ, ਸਾਰੇ ਹੋਰ ਪੰਜਾਬ ਦੇ ਕੈਡਰ ਆਏ ਬੈਠਾ ਹੈ।
ਭਗਵੰਤ ਮਾਨ ਸਾਹਿਬ, ਸੱਚਮੁੱਚ ਪੰਜਾਬ ਨੇ ਤੁਹਾਡੇ ਤੇ ਬਹੁਤ ਭਰੋਸਾ ਕੀਤਾ। ਇਤਿਹਾਸਕ ਜਿੱਤ, ਬਾਨਵੇਂ ਐਮਐਲਏ ਇੱਕੋ ਦਮ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਪਾਰਟੀ ਦੇ ਇਹਨਾਂ ਲੋਕਾਂ ਨੇ ਇਸੇ ਲਈ ਭੇਜੇ। ਤੁਸੀਂ ਵਾਅਦਾ ਕੀਤਾ ਸੀ ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ, ਤੁਸੀਂ ਕਹਿੰਦੇ ਰਹੇ ਕਿ ਹਰਾ ਪੈਨ ਇੱਕ ਵਾਰ ਦੇ ਦਿਓ, ਬੇਰੁਜ਼ਗਾਰੀ ਖਤਮ। ਪਰ ਆ ਆਪਣੀਆਂ ਭੈਣਾਂ, ਆਪਣੀਆਂ ਧੀਆਂ, ਤੁਸੀਂ ਸੀਐਮ ਹੋ, ਅਸੀਂ ਤਾਂ ਅਜੇ ਊਂ ਹੀ ਆ, ਪਰ ਹੈ ਤੇ ਆਪਣੀਆਂ ਹੀ ਧੀਆਂ ਭੈਣਾਂ ਨੇ। ਇਹ ਪੁੱਛ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਭਾਈ?
ਸਰ, ਮੈਂ ਇਹੀ ਕਹਿਣੇ ਕਹਿਣਾ ਚਾਹੁੰਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਸਾਡੇ ਤੇ ਦਬਾਅ ਤੋਂ ਦਬਾਅ ਪਾ ਰਿਹਾ ਹੈ ਕਿ ਉੱਠ ਜਾਓ, ਆਪਦੇ ਘਰਾਂ ਨੂੰ ਚਲੇ ਜਾਓ। ਅਸੀਂ ਆਪਦੇ ਹੱਕ ਲੈਣ ਆਏ ਹਾਂ, ਸਾਡਾ ਰਾਈਟ ਹੈ ਧਰਨਾ ਲਾਉਣਾ, ਪ੍ਰੋਟੈਸਟ ਲਾਉਣਾ। ਕੀ ਗੱਲ ਉੱਤੋਂ ਪੁਲਿਸ ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿੰਦਾ ਹੈ ਕਿ ਅਸੀਂ ਸਵੇਰ ਤੋਂ ਭੁੱਖੇ ਹਾਂ। ਸਾਨੂੰ ਕਿਹੜਾ ਇੱਥੇ ਰੋਟੀਆਂ ਦੇ ਕੇ ਗਏ ਹਾਂ? ਅਸੀਂ ਵੀ ਤਾਂ ਭੁੱਖੇ ਭਾਣੇ ਹੀ ਬੈਠੇ ਹਾਂ। ਕਿੱਥੋਂ ਦੋ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਹਾਂ। ਸਾਡੇ ਮਾਂ ਪਿਓ ਨੂੰ ਸਾਡੀ ਫਿਕਰ ਨਹੀਂ, ਅਸੀਂ ਸੜਕਾਂ ਤੇ ਰੁਲਦੇ ਫਿਰਨੇ ਆ। ਇਹ ਸਾਡੇ ਤੇ ਦਬਾਅ ਪਾਉਂਦੇ ਨੇ ਕਿ ਉੱਠ ਜਾਓ, ਘਰਾਂ ਨੂੰ ਚਲੇ ਜਾਓ। ਅਸੀਂ ਕਿਉਂ ਜਾਈਏ? ਅਸੀਂ ਆਪਦਾ ਹੱਕ ਤੇ ਰੁਜ਼ਗਾਰ ਲੈ ਕੇ ਜਾਵਾਂਗੇ, ਅਸੀਂ ਲਏ ਬਿਨਾਂ ਨਹੀਂ ਜਾਵਾਂਗੇ ਇੱਥੋਂ। ਕੋਈ ਗੱਲ ਨਹੀਂ, ਪੁਲਿਸ ਪ੍ਰਸ਼ਾਸਨ ਸਾਨੂੰ ਜੇਲ੍ਹ 'ਚ ਬੰਦ ਕਰਦਾ ਜਾਂ ਥਾਣੇ ਲੈ ਕੇ ਜਾਂਦਾ, ਜੋ ਕਰਨਾ ਚਾਹੁੰਦਾ ਕਰ ਲਵੇ, ਅਸੀਂ ਇੱਥੇ ਹੀ ਬੈਠੇ ਹਾਂ।
ਮੈਨੂੰ ਯਾਦ ਹੈ ਭਗਵੰਤ ਮਾਨ ਸਾਹਿਬ ਦਾ ਚੋਣ ਰੈਲੀ ਦਾ ਭਾਸ਼ਣ ਮੇਰੇ ਕੰਪਿਊਟਰ 'ਚ ਪਿਆ। ਉਹ ਕਹਿੰਦੇ ਸੀ, ਮੈਨੂੰ ਉਦੋਂ ਰੋਣ ਆ ਜਾਂਦਾ ਹੈ ਜਦੋਂ ਰੋਟੀ ਮੰਗਣ ਜਾਂਦੇ ਆ ਧੀਆਂ ਪੁੱਤ ਤੇ ਅੱਗੋਂ ਉਹਨਾਂ ਦੇ ਡਾਂਗਾਂ ਪੈਂਦੀਆਂ ਨੇ ਤੇ ਪੱਗਾਂ ਲਹਿੰਦੀਆਂ ਨੇ। ਮਾਨ ਸਾਹਿਬ, ਉਹੀ ਧੀਆਂ ਪੁੱਤ ਨੇ, ਤੁਸੀਂ ਵੀ ਉਹੀ ਹੋ। ਹੁਣ ਚਾਹੀਦਾ ਕਿ ਇਹਨਾਂ ਦੀ ਪੁਕਾਰ ਵੀ ਸੁਣੀ ਜਾਵੇ।
ਸਰ, ਸਾਡਾ ਮਸਲਾ ਇਹ ਹੈ ਕਿ ਸਾਨੂੰ ਤਿੰਨ ਸਾਲ ਹੋ ਗਏ, ਅਸੀਂ ਐਗਜ਼ਾਮ ਕਲੀਅਰ ਕਰਕੇ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋਈ ਹੋਈ ਹੈ, ਪਰ ਸਾਨੂੰ ਜੌਬ ਨਹੀਂ ਮਿਲ ਰਹੀ। ਇਹ ਨਾਮ ਲੈਂਦੇ ਨੇ ਕਿ ਉਨਾਹਠ ਚੁਰਾਨਵੇਂ ਅਸੀਂ ਪੂਰੀ ਕਰ ਦਿੱਤੀ ਹੈ, ਬਟ ਇਹਨਾਂ ਨੇ ਇਹ ਵੀ ਸਾਡੇ ਨਾਲ ਇੱਕ ਧੋਖਾ ਕੀਤਾ। ਛੱਬੀ ਸੌ ਦੀ ਲਿਸਟ ਪਾ ਕੇ ਕਹਿੰਦੇ ਨੇ ਅਸੀਂ ਉਨਾਹਠ ਚੁਰਾਨਵੇਂ ਪੂਰੀ ਕੀਤੀ ਹੈ। ਤਾਂ ਇਹ ਸਾਡੇ ਨਾਲ ਬਹੁਤ ਮਾੜੀ ਕਰ ਰਿਹਾ, ਸਾਨੂੰ ਮਜਬੂਰ ਕਰ ਰਿਹਾ ਸੜਕਾਂ ਤੇ ਉਤਰਨ ਨੂੰ। ਬਟ ਅਸੀਂ ਆਪਣਾ ਜਿਹੜਾ ਹੱਲ ਕਰਵਾ ਕੇ ਰਹਾਂਗੇ। ਪਿੱਛੇ ਜਿਹੜਾ ਚੌਂਤੀ ਸੌ ਬੱਚਾ ਬੈਠਾ ਹੈਗਾ, ਜਿਨ੍ਹਾਂ ਨੂੰ ਇਹ ਜੁਆਇਨਿੰਗ ਨਹੀਂ ਦੇ ਰਹੇ, ਸਾਡੀ ਇੱਕੋ ਇੱਕ ਮੰਗ ਹੈ ਕਿ ਸਾਡੀ ਜਲਦ ਤੋਂ ਜਲਦ ਸਾਡੀਆਂ ਲਿਸਟਾਂ ਪਾਈਆਂ ਜਾਣ ਤੇ ਸਾਨੂੰ ਰੋਜ਼ਗਾਰ ਮਿਲੇ।
ਪਰ ਭਗਵੰਤ ਮਾਨ ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਅਸੀਂ ਵੱਡੇ ਪੱਧਰ ਤੇ ਨੌਕਰੀਆਂ ਦੇ ਰਹੇ ਹਾਂ, ਅਸੀਂ ਸਿੱਖਿਆ ਕ੍ਰਾਂਤੀ ਪੰਜਾਬ 'ਚ ਲੈ ਆਂਦੀ ਹੈ।
ਇਹਨਾਂ ਦੀ ਜਿਹੜੀ ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਹੈ। ਹੁਣ ਇੰਨੇ ਬੱਚੇ ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਇੱਥੇ ਭੁੱਖੇ ਮਰ ਰਹੇ ਹਾਂ, ਸਵੇਰ ਦੇ ਗਰਮੀ 'ਚ ਮਰ ਰਹੇ ਹਾਂ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ। ਮੀਟਿੰਗਾਂ ਦੇ ਦਿੰਦੇ ਨੇ, ਮੀਟਿੰਗਾਂ ਦੇ ਕੇ ਮੀਟਿੰਗਾਂ ਕਰਦੇ ਨਹੀਂਗੇ। ਹੁਣ ਸਾਡੀ ਇੱਕੋ ਇੱਕ ਮੰਗ ਹੈ ਕਿ ਸਾਡੀਆਂ ਲਿਸਟਾਂ ਜਲਦ ਤੋਂ ਜਲਦ ਪਾਈਆਂ ਜਾਣ ਤੇ ਸਾਨੂੰ ਸਕੂਲਾਂ ਜੁਆਇਨ ਕਰਵਾਇਆ ਜਾਏ।
ਅੱਛਾ, ਤੁਹਾਨੂੰ ਹੁਣ ਤੱਕ ਸਰਕਾਰ ਨੇ ਕੋਈ ਮੀਟਿੰਗ ਦਿੱਤੀ ਹੈ, ਕੋਈ ਗੱਲ ਕੀਤੀ ਹੈ ਤੁਹਾਡੇ ਨਾਲ?
ਸਰ, ਮੀਟਿੰਗਾਂ ਦਾ ਤਾਂ ਇਹ ਲਾਰਾ ਦਿੰਦੇ ਆ। ਮੀਟਿੰਗਾਂ ਪਹਿਲਾਂ ਵੀ ਇਹਨਾਂ ਨੇ ਬਹੁਤ ਦਿੱਤੀਆਂ, ਬਟ ਮੀਟਿੰਗਾਂ ਦੇ ਕੇ ਮੀਟਿੰਗਾਂ ਕਰਦੇ ਨਹੀਂ।
ਹੱਲ ਨਹੀਂ ਕਰ।
ਇਹ ਸਾਡਾ ਵਿਸ਼ਵਾਸ ਜਿਹੜਾ ਉਹ ਤੋੜ ਚੁੱਕੇ ਆ। ਹੁਣ ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ।
ਅੱਜ ਕੋਈ ਤੁਹਾਡੇ ਕੋਲ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਆਇਆ?
ਫਿਲਹਾਲ ਤਾਂ ਮੀਟਿੰਗਾਂ ਹੀ ਮਿਲ ਰਹੀਆਂ ਨੇ, ਬਟ ਸਾਨੂੰ ਇਹਨਾਂ ਤੇ ਯਕੀਨ ਨਹੀਂ ਹੈ ਕਿ ਕੱਲ ਨੂੰ ਮੀਟਿੰਗ ਕਰਨਗੇ ਜਾਂ ਨਹੀਂ ਕਰਨਗੇ। ਤਿੰਨ ਸਾਲ ਹੋ ਗਏ, ਅਸੀਂ ਜਿਹੜੇ ਮੈਂਟਲੀ ਆ ਹਰਾਸ਼ ਇਹਨਾਂ ਨੇ ਬਹੁਤ ਕੀਤਾ ਹੋਇਆ ਸਾਨੂੰ, ਤੇ ਅਸੀਂ ਹੋਰ ਨਹੀਂ ਇਹ ਚੱਲ ਸਕਦੇ।
ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਇਹ ਬੇਰੁਜ਼ਗਾਰ ਕੁੜੀਆਂ ਤੇ ਮੁੰਡੇ ਆ ਕੇ ਬੈਠੇ ਨੇ। ਚਫੇਰੇ ਪੁਲਿਸ ਦਾ ਵੱਡਾ ਘੇਰਾ ਹੈ, ਜਿੰਨੀ ਗਿਣਤੀ ਉਹਨਾਂ ਦੀ ਆ ਉਦੋਂ ਵੱਧ ਪੁਲਿਸ ਆਈ ਹੋਈ ਆ ਔਰ ਇਹ ਸਵਾਲ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਦੀ। ਇਹ ਕਹਿ ਰਹੇ ਨੇ ਕਿ ਸਾਡੇ ਤੋਂ ਫੀਸਾਂ ਲੈ ਕੇ ਸਾਨੂੰ ਈਟੀਟੀਆਂ ਕਰਵਾਈਆਂ ਗਈਆਂ, ਉਸ ਤੋਂ ਬਾਅਦ ਅਸੀਂ ਸਾਰੀ ਉਹ ਪੜ੍ਹਾਈ ਕੀਤੀ ਜਿਹੜੀ ਨੌਕਰੀ ਲਈ ਚਾਹੀਦੀ ਸੀ, ਪਰ ਹੁਣ ਤੱਕ ਸਾਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ। ਔਰ ਜਦੋਂ ਭਗਵੰਤ ਮਾਨ ਹੋਰਾਂ ਨੇ ਸਰਕਾਰ ਬਣਾਈ ਹੈ ਤਾਂ ਇਹ ਕਹਿੰਦੇ ਸਾਨੂੰ ਇਹ ਕਿਹਾ ਗਿਆ ਕਿ ਅਸੀਂ ਕੋਈ ਵੀ ਬੇਰੁਜ਼ਗਾਰ ਨਹੀਂ ਛੱਡਣਾ, ਅਸੀਂ ਹਰ ਇੱਕ ਨੂੰ ਨੌਕਰੀ ਦੇਵਾਂਗੇ, ਹਰਾ ਪੈਨ ਇੱਕ ਵਾਰ ਸਾਡੇ ਹੱਥ ਦੇ ਦਿਓ। ਤਾਂ ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਹੁਣ ਤੱਕ ਅਸੀਂ ਰੁਲਦੇ ਫਿਰਦੇ ਹਾਂ, ਧੱਕੇ ਖਾ ਰਹੇ ਹਾਂ, ਸਾਨੂੰ ਕੋਈ ਨਹੀਂ ਪੁੱਛ ਰਿਹਾ।
ਅਰੋੜਾ ਸਰ ਦਾ ਮਿਲ ਕੇ ਡਬਲ ਟੀ ਸੀਐਮ ਨਾਲ ਉਹ ਛੋਟੀ ਸਿੱਖ ਸੀਐਮ ਨਾਲ ਇਹ ਇੰਨਾ ਸਰ ਦਾ ਮੈਸੇਜ ਆਇਆ, ਕੰਪੇਅਰ ਸਹੀ ਹੈ, ਬਾਕੀ ਆਪਦੀ ਇੱਛਾ ਹੈ। ਬਹੁਤ ਆਪਾਂ ਵੀ ਦੁਖੀ ਹੈ, ਸਰ ਵੀ ਦੁਖੀ ਹੈ। ਮੈਂ ਨਹੀਂ ਕਹਾਂਗਾ, ਤੁਹਾਡੀ ਮਰਜ਼ੀ ਹੈ, ਰਹਿਣਾ ਰਹਿ ਪੋ। ਦਾ ਸੀਐਮ ਕਰਨਾ, ਸੈਵਨਟੀਨ ਦਾ ਈਐਮ ਕਰਨਾ ਹੈ।
ਜਿੰਨਾ ਓਵਰ ਡਾਟਾ ਇਹਦੇ 'ਚ ਪਿਆ। ਹੈ।
ਮੈਂ ਫੌਜੀ ਕੋਲ ਇੱਕ ਵਾਰੀ ਹੋਰ ਜਾਇਆ।
ਤੇ ਫੌਜੀ ਕੋਲੇ ਤੂੰ ਹੁਣ ਗਿਆ ਸੀ?
ਮੈਂ ਗਿਆ ਸੀ ਪਰਸੋਂ ਰਾਤ।
ਪਰਸੋਂ ਰਾਤ। ਵਧੀਆ ਤੈਨੂੰ ਟਾਈਮ ਦੇਤਾ ਯਾਰ, ਤਾਂ ਦਿੱਤਾ ਹੀ ਨਹੀਂ ਤਾਂ ਤਿੰਨ ਚਾਰ ਵਾਰੀ।
ਮੈਂ ਤਾਂ।
ਮਰਦਾਂ ਦਾ ਨਹੀਂ ਹੁੰਦਾ, ਪਿੰਡ ਦਾ ਕੰਮ ਹੋਣ ਦਿਓ, ਉਹਨੂੰ ਨੰਗੇ ਪੈਰੀਂ ਸਵਾਗਤ ਕਰੋ। ਮੈਂ ਤਾਂ ਉਹਨਾਂ ਦੇ ਵਿਰੋਧੀਆਂ ਨੂੰ ਵੀ ਕਹਿਣਾ, ਤੁਹਾਨੂੰ ਇਹ ਸਰਪੰਚੀ ਰਾਤ ਨੂੰ ਬਣਾ ਬਣਾ ਕੇ ਦਿਖਾਇਆ ਕਰੂਗੀ। ਤੁਸੀਂ ਐਡਾ ਸੋਹਣਾ ਕਿਸੇ ਦਾ ਪੁੱਤ ਬਿਨਾਂ ਗੱਲ ਤੋਂ ਲੈ ਲਿਆ, ਜੇ ਤਾਂ ਉਹਨੂੰ ਕ੍ਰਾਈਮ।